ਹਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਹਾਏ ਹਾਏ ਹਾਏ, ਅੱਜ ਤਾਂ ਬਹੁਤ ਮਾੜੀ ਹੋਈ ਤੇ ਮੀਂਹ ਹਨੇਰੀ, ਬਹੁਤ ਬੁਰਾ ਹਾਲ ਤੇ। ਪਿੰਦਰਾ ਵੀ ਆ ਸੈਫੀ ਨਾਲ ਨਿਮੇੜ ਦੇ ਕਿਤੇ ਹੈ। ਚਿੜੀ ਦਾ ਕਿੱਥੇ ਧਰੀ ਇਹਨੂੰ? ਉਰੇ ਆ ਫਿਰ, ਚੱਪਲਾਂ ਪਾ ਕੇ ਉਰੇ ਆ। ਆ ਦੇਖੋ ਜੀ, ਮੀਂਹ ਹਨੇਰੀ ਨੇ ਕੀ ਹਾਲ ਕਰਤਾ। ਨਾ 4:30 ਵਜੇ ਤੋਂ ਹਨੇਰੀ ਚੱਲ ਰਹੀ ਸੀ, ਤੂੰ ਪਹਿਲਾਂ ਕਿੱਥੇ ਸੀ? ਪਹਿਲਾਂ ਨਹੀਂ ਸਮਾਨ ਚੱਕਿਆ? ਜਦੋਂ ਹਨੇਰੀ ਪਟਿਆਲੇ ਵਗ ਗਈ, ਉਦੋਂ ਸਮਾਨ ਚੱਕਣ ਵਗ ਗਿਆ। ਅੱਜ ਤਾਂ ਬਸ ਰੱਬ ਨੇ ਝਾਤ ਹੀ ਆ ਗਈ, ਆਸ ਕੋਈ ਨਹੀਂ ਸੀ। ਇਹਨੂੰ ਕਿੱਥੇ ਆ? ਚਿੜੀਆਂ ਕਿੱਥੇ ਨੇ? ਹਾਏ ਖੜੇ, ਤੈਨੂੰ ਮਾਰ ਦੇਣੀ ਆ। ਲੈ, ਚਿੜੀਆਂ ਕਿੱਥੇ ਨੇ? ਇੱਥੇ ਹੁੰਦੀਆਂ ਨੇ ਹਨਾ। ਇੱਥੇ ਬਹਿ ਜੂਗਾ ਇਹ। ਨੇਰੀ ਨੇ ਡੋਲਤਾ ਵਿਚਾਰਾ।
ਇਹਦਾ ਇੰਨਾ ਸ਼ੁਕਰ ਆ ਉਰੇ ਆ ਗਿਆ।
ਇੱਥੇ ਆ ਜਾਣੀ ਆ, ਇੱਥੇ ਲੈ ਜਾਣੀ ਆ ਫਿਰ। ਆਲਣਾ ਉਲਣਾ ਕਿੱਥੇ ਇਹਨਾਂ ਦਾ? ਨੀਨੇ ਨਹੀਂ। ਹਾਏ ਹਾਏ, ਲੈ ਆ ਜਾ, ਲਾਈ ਰੱਖ ਮਾਰ ਰੱਖ ਨੂੰ ਉੱਪਰ ਮਾਰ ਦੂੰ। ਦੇਖੀ ਆ ਬੂਟ ਬੂਟ ਮਰ ਗਿਆ ਤੜਕੇ ਤੋਂ ਵੀ ਗਈ ਮੈਂ ਤਾਂ।
ਇਹਦਾ ਚੱਕ ਤੇ ਹਲੇ ਮੈਂ।
ਨਾ ਹੀ ਧੋਤਾ ਹੈ ਨੇ ਕਿਤੇ। ਤੁਸੀਂ ਇੱਥੇ ਲਿਬੜੇ ਹੋਏ ਨਾ ਸਿੱਟੋ ਸਾਰੇ ਫੇਰ। ਉਹ ਜੀ ਪਾਣੀ ਦਾ ਤਾਂ ਪਹਿਲਾਂ ਹੀ ਮੈਨੂੰ ਲੱਗਦਾ ਕਹਿੰਦਾ ਬਹੁਤ ਜ਼ਿਆਦਾ ਨਹੀਂ ਮੈਨੂੰ ਲੱਗਦਾ ਵੀ ਤੂੰ ਉਨੀ ਨਹੀਂ ਹੋਣੀ ਹਨਾ। ਹਾਏ ਹਾਏ ਪਿੰਦਰਾ, ਉਸ ਦੇਖਿਆ, ਰੱਬ ਦੇ ਆਸਰੇ ਆ ਗਏ, ਬਚ ਗਏ ਬਸ। ਸਕੂਟਰੀ ਨੂੰ ਵੀ ਆਇਆ ਲੈ ਜਾ ਕਰੇ ਤਿੰਨ ਥਾਵੇਂ ਕਢਾਈ। ਝਾੜੂ ਵੀ ਗਿੱਲਾ ਹੋਇਆ ਪਿਆ ਆਪਣਾ ਤਾਂ ਨਾ। ਰਸੋਈ ਚ ਤਾਂ ਆਪ ਵਾਲਾ ਵਾਲਾ ਹੋਇਆ ਪਿਆ। ਮੀਂਹ ਤਾਂ ਹੈ ਨਹੀਂ, ਬਾਸਣ ਨਾਲ ਇੰਨਾ ਕੰਮ ਵਧਿਆ ਪਿਆ। ਚੱਲ ਪਹਿਲਾਂ ਭਾਂਡੇ ਵਾਲਾ ਕਰੀਏ।
ਮੀਂਹ ਥੋੜਾ ਸੀ।
ਉਰੇ ਵੀ ਮੀਂਹ ਤਾਂ ਘੱਟ ਸੀ, ਓਨਾ ਨਹੀਂ ਸੀ। ਮੇਰੇ ਤਾਂ ਉਹ ਸੈਲਰਾਂ ਜਾਂ ਕੋਲ ਦੀ ਲੰਘੀਆਂ, ਉਹ ਫੂਸ ਸਾਰਾ ਐ ਭਰੀ ਪਈਆਂ। ਮੰਜਾ ਖੜਾ ਕਰ ਪਰ ਹੋਵੇ ਤੂੰ ਉਦੋਂ ਬਾਪੂ। ਕਮਰੇ 'ਚ ਤਾਂ ਨਹੀਂ ਲੈਤਾ ਹੈਗਾ। ਪਹਿਲਾਂ ਗਿੱਲੇ ਗਿੱਲੇ ਜਿਹੇ ਪਰ ਮਾਰਾ ਪੋਰੀ ਕਿਹੜੀ ਉੱਡ ਗਈ। ਸਾਰੇ ਕਿਸੇ ਦੀ ਕਣਕ ਨਹੀਂ ਹੈਗੀ ਉੱਥੇ, ਆਪਣੀ ਖੜੀ ਹੈ।
ਹੂੰ।
ਬੁੱਧਾ ਉਹ ਤੁਸੀਂ ਪਿਓ, ਬਾਕੀ ਕੰਮ ਫੇਰ ਕਰ ਲੈਂਦੇ ਜਿਹੜਾ ਜ਼ਰੂਰੀ। ਨਹਾਉਣ ਗਈ ਹੈ।
ਉਹਨਾਂ ਨਾਲ ਚਲਾ ਲੂਗਾ ਤੂੜੀ ਵਾਲੀ।
ਵਧੀਆ। ਹਾਂ, ਹੁਣ ਤਾਂ ਚੱਲ ਪੂਗੀ। ਆਏ ਨਹੀਂ ਵੀ ਦੋ ਮਿੰਟ ਦਾਣੇ ਸਾਂਭ ਲਈਏ, ਰੱਬ ਤਾਂ ਘੰਟੇ ਘੰਟੇ ਬਾਅਦ ਆਉਂਦਾ ਹੈ।
ਗੜੇ ਵੀ ਦਿੱਤਾ ਵਿੱਚ ਵਿੱਚ।
ਗੜੇ ਵੀ ਹੋਰ ਲੈ ਗੜਿਆਂ ਨੂੰ ਕੀ ਲੈਣਾ ਨਾ, ਅੰਦਰ ਬਿੱਲੀਆਂ ਚੱਪਲਾਂ ਕਿਹੜਾ ਲੈ ਗਿਆ?
ਪੀਤੀ।
ਨਾਲੇ ਐਂ ਡਰ ਲੱਗੇ ਵੀ ਹੁਣ ਨਾ ਡਾਣਾ ਵੱਜੇ ਸਿਰ 'ਚ। ਸਹਿ ਵੀ ਹੋ ਤੂੰ। ਉਹ ਬਾਬਾ ਨੇ ਬੱਸ ਇੱਧਰ ਦੀ ਸੀ ਨਾ,
ਹੂੰ।
ਤਾਂ ਹੀ ਇੱਧਰ ਹੋ ਆ ਗਿਆ। ਉਹ ਗੱਡੀ ਤੱਕ ਸਾਰਾ ਭਰ ਗਿਆ।
ਗੱਡੀ ਦਾ ਕਵਰ ਉੱਡ ਗਿਆ ਤੇ ਮੈਂ ਟਾਇਰ ਨਾਲ ਬੰਨ ਰੱਖਿਆ ਸੀ ਤਾਂ ਰਹਿ ਗਿਆ ਉਹਦੇ।
ਇਹਦੇ ਉਹ ਬਾਦਲ ਲਾਉਣ ਵਾਲਾ ਟੁੱਟਣੀ ਨੀ, ਇੱਕ ਤਾਂ ਉਦੋਂ ਚੀਜ਼ ਰੱਖਦੇ ਤਾਂ ਨਹੀਂ ਸਾਂਭ ਕੇ।
ਹਾਲ ਮੈਂ ਟਾਇਰ ਨਾਲ ਬੰਨਤੀ ਤੀ ਪਹਿਲੀ ਨੇਰੀ ਆਉਣ ਤੋਂ।
ਜਦੋਂ ਇਸ ਤੈਨੂੰ ਫੋਨ ਲਾਇਆ ਜਦੋਂ ਕਿੱਥੇ ਤੂੰ?
ਬਾਹਰੇ ਤੀ ਉਹਦੀ ਕਵਰ ਪਾ ਰਹੇ ਦੁਬਾਰੇ ਉੱਡ ਗਿਆ ਤੀ, ਟਾਇਰ ਨਾਲ ਬੰਨੇ ਕਰਕੇ ਖੜਾ ਤੀ।
ਉਧਰ ਉਧਰ। ਹਾਂ, ਰੋਕ ਲੈ ਫਿਰ ਮੈਂ ਅੰਦਰ। ਲਓ ਜੀ, ਫੇਰ ਮੀਂਹ ਆ ਗਿਆ। ਮੈਂ ਬਰਾਂਡੇ 'ਚ ਝਾੜੂ ਪੋਚਾ ਕਰਤਾ। ਮੈਂ ਦੱਸ ਪੰਗਾ ਖਾਨਾ ਆ ਕੇ ਪਾਣੀ ਵੀ ਨਹੀਂ ਪੀਤਾ, ਅਕਲ ਕਰਨੀ ਹੁੰਦੀ, ਬੁਰਾ ਹਾਲ ਹੋਇਆ ਪਿਆ ਸੀ ਘਰ ਦਾ। ਉਧਰੋਂ ਲਾਈਟ ਆ ਗਈ, ਇੰਨੇ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਲਾਈਟ ਆ ਗਈ। ਹੁਣ ਤਾਂ ਐਂ ਤੀ ਜਿਹੜੇ ਹਿਸਾਬ ਨਾਲ ਹਨੇਰੀ ਆਈ ਤੀ, ਬਹੁਤ ਹਨੇਰੀ ਤੀ, ਵੀ ਲਾਈਟ ਆਉਣੀ ਨਹੀਂ। ਇੱਧਰ ਸਾਰੇ ਬੁਰਾ ਹਾਲ ਹੋਇਆ ਪਿਆ ਤੀ, ਐਂ ਤਾਂ ਇੱਥੇ ਖੜਿਆ ਵੀ ਨਹੀਂ ਜਾਣਾ ਤੀ। ਤੇ ਰਸੋਈ ਮੈਂ ਸਾਫ਼ ਕਰਤੀ, ਬਸ ਭਾਂਡੇ ਰਹਿ ਗਏ ਮਾਂਜਣ ਵਾਲੇ। ਹੁਣ ਮੈਂ ਪਹਿਲਾਂ ਨਹਾ ਆਵਾਂ, ਕਿਰਚ ਕਿਰਚ ਹੋਈ ਜਾਂਦੀ ਆ। ਬੁਰਾ ਹਾਲ ਨਾਲ ਪਹੁੰਚੇ ਹਾਂ ਅਸੀਂ। ਦੇਖੋ ਹਨਾ ਵੀ ਆਪਾਂ ਕੀ ਕਰੀਏ, ਬੱਚਿਆਂ ਵਾਸਤੇ ਸਾਰਾ ਕੁਝ ਕਰਨਾ ਪੈਂਦਾ ਮਾਂ ਪਿਓ ਨੂੰ। ਦੇਖਣ ਵਾਲਾ ਕਹਿੰਦਾ ਵੀ ਇਹ ਕਿੱਧਰ ਹਨੇਰੀ 'ਚ ਤੁਰੇ ਫਿਰਦੇ ਨੇ। ਸਾਨੂੰ ਉਰੋਂ ਜੀ ਜਿੱਥੇ ਹਸਪ੍ਰੀਤ ਕਲਾਸਾਂ ਲਗਾਉਂਦੀ ਹੈ, ਉੱਥੋਂ ਸਾਨੂੰ 22-23 ਕਿਲੋਮੀਟਰ ਪੈ ਜਾਂਦਾ ਜਾਣ ਦਾ, 22-23 ਕਿਲੋਮੀਟਰ ਆਉਣ ਦਾ। ਸਾਨੂੰ ਰਸਤੇ 'ਚ ਹਨੇਰੀ ਆ ਗਈ, ਜਮੀ ਨਹੀਂ ਕੁਛ ਦਿਖਿਆ, ਇੰਨਾ ਬੁਰਾ ਹਾਲ, ਡਾਹਣੇ ਟੁੱਟਣਾ ਹੈ ਹੈ। ਵਾਹਿਗੁਰੂ ਵਾਹਿਗੁਰੂ ਕਰਦੇ ਪਰਮਾਤਮਾ ਦੀ ਕਿਰਪਾ ਨਾਲ ਕੇਰਾਂ ਸੁਨਾਮ ਪਹੁੰਚ ਗਏ। ਸੁਨਾਮ ਆ ਕੇ ਚੱਲ ਮੀਂਹ ਆ ਗਿਆ, ਫਿਰ ਰੇਤਾ ਜਿਹਾ ਉਤਰ ਗਿਆ, ਹੌਲੀ ਹੌਲੀ ਪਹੁੰਚ ਗਏ। ਉੱਥੇ ਸਾਨੂੰ ਖੜ੍ਹਨਾ ਪਿਆ ਅੱਧਾ ਘੰਟਾ। ਅੱਜ ਤਾਂ ਜੇ ਗੱਡੀ ਹੁੰਦੀ ਇਹ ਵੀ ਹਵਾ ਚੱਕ ਚੱਕ ਮਾਰਦੀ ਤੀ, ਬੁਰਾ ਹਾਲ ਤੀ। ਇੱਥੇ ਉਹ ਮੈਟ ਜਿਹਾ ਧਰਨ ਵਾਲਾ, ਚੱਲ ਧੋ ਕੇ ਲਿਆਉ ਉਹਨੂੰ ਮੈਟ ਨੂੰ। ਵੀ ਰੇਤਾ ਗੇਟ ਖੋਲ ਕੇ ਨਾ ਇਹਦੇ ਕੁਛ ਲਾ ਦੇ ਤੇ ਉੱਥੇ ਚੱਪਲ ਲਾ ਦੇ ਤੇਰੇ ਆ ਪੜਦਾ ਪਰਾਂ ਕਰ। ਇੱਧਰਲਾ ਵੀ ਖੋਲ ਲਓ, ਪੜਦਾ ਭਰੀ ਪਈ ਹੈ, ਉਹ ਠੀਕ ਹੋ ਜੂਗਾ, ਮਸ ਜੀ ਨਿਕਲ ਜੂ। ਪੱਖੇ ਛੱਡ ਦੇ। ਆ ਦੇਖੋ ਸੈਫੀ ਮੀਂਹ ਤੋਂ ਡਰਦਾ। ਕਣਕ ਜੀ ਆਪਣੀ ਬਾਕੀ ਸਾਰੀ 3 ਕਿੱਲੇ ਰਹਿ ਗਏ, ਤੜਕੇ ਘੋਲ ਕਰ ਗਏ। ਹੁਣ ਦੇਖੀ 2 ਦਿਨ ਖੜਾਉਣੀ ਪਊ ਬਿੰਦਰ ਉਹ ਹਨਾ। ਮੇਰੇ ਤਾਂ ਅੱਖਾਂ 'ਚ ਰੇਤਾ ਪੈ ਗਿਆ, ਭਰ ਗਈਆਂ, ਬੁਰੇ ਹਾਲ, ਸਿਰ ਵੀ ਭਰਿਆ ਪਿਆ, ਹੁਣ ਸਿਰ ਨਹਾਉਣਾ ਪਊਗਾ। ਹੈਂ?
ਭੁੱਖ ਲੱਗਿਆ ਹੁਣ, ਮੈਨੂੰ ਤਾਂ ਆਪ ਭੁੱਖ ਲੱਗੀ ਪਈ ਆ, ਮੈਂ ਤਾਂ ਪਾਣੀ ਵੀ ਨਹੀਂ ਪੀਤਾ, ਆ ਕੇ ਹੁਣ ਸਾਰੇ ਇੱਧਰ ਹੀ ਲੱਗ ਗਈ।
ਆ ਕੇ ਤਾਂ ਲੜਕਦੇ ਫਿਰਦਾ।
ਕਿਉਂ? ਚਾਹ ਪੀਤੀ ਤਾਂ ਹੈਗੀ ਤੀ ਉਦੋਂ, ਜਦੋਂ ਮੈਂ ਚਾਹ ਕਰਕੇ ਦੇ ਗਈ।
ਆ ਕਿੰਨੇ ਵਜੇ ਪੀਤੀ ਸੀ?
ਮੈਂ ਸਾਡੀ ਵੀ ਉਦੋਂ ਦੀ ਪੀਤੀ ਹੋਈ ਆ।
ਖਾਧਾ ਤਾਂ ਥੋੜਾ ਥੋੜਾ ਗੁੱਸਾ।
ਕਿਸੇ ਮੈਂ ਤਾਂ ਉਹੀ ਦੋ ਮਟਰ ਖਾਧੇ ਤੇ, ਤੂੰ ਬਿਸਕੁਟ ਖਾਧੇ ਤੇ ਨਾਲੇ।
ਮੈਂ 3 ਵਜੇ ਦਾ ਫਿਰਦਾ ਤਾਂ।
ਚੱਲ ਮੈਂ ਬਣਾਉਣੀ ਆ ਬਸ ਮਾੜਾ ਜਿਹਾ ਮੈਂ ਭਾਂਡੇ ਧੋਦਾ, ਇੰਨੇ ਇੰਨੇ ਮੈਂ ਨਹਾ ਆਵਾਂ, ਫੇਰ ਬਣਾਉਂਗਾ। ਹਜੇ ਤਾਂ ਮੈਨੂੰ ਕੁਛ ਸੁੱਝਦਾ ਵੀ ਨਹੀਂ ਹੈਗਾ ਵੀ ਮੈਂ ਕੀ ਬਣਾਵਾਂ।
ਦੋ ਕਿਹੜੇ ਜਨਾਬ ਲਾਇਆ ਆ?
ਓਟਸ ਬਣਾ ਲੈਣੀ ਆ, ਫਿਰ ਚੌਲ ਬਣਾ ਦਿੰਦੀ ਆ, ਦਾਲ ਤਾਂ ਬਣਨੀ ਵੀ ਨਹੀਂ ਹੁਣ।
ਬੰਦ ਕਰ ਲਾ ਪਹਿਲਾਂ ਕੰਮ।
ਬਾਹਲੀ ਵੱਡੀ ਗਲਤੀ ਕਰਤੀ, ਚੰਗੀ ਭਲੀ ਮਸ਼ੀਨ ਆਈ ਵਾਈ ਮੋੜਤੀ। ਕਿਤਾਬ ਦੀ ਗੱਲ ਸਹੀ ਰੱਖਦੇ ਨੇ। ਆਹ ਚੱਕ ਕੇ ਮਨੀ ਪਲਾਂਟ ਧਰਨ ਵਾਲਾ ਜੇ ਉੱਧਰ ਧੋਤਾ ਜਾਂਦਾ, ਚੱਲ ਪਾਣੀ ਪਾ ਦਾਂਗੇ ਉੱਤੇ, ਹੁਣ ਐਡੀ ਹਿੰਮਤ ਨਹੀਂ ਗੀ ਢੋਲ ਦਾ।
ਟਰਾਲੀ ਦੇ ਨੀਚੇ ਚ ਪਾਈ ਜਾਂਦੀ ਉਹ ਗੁਰਵੀਰ ਘਰ।
ਹੋਰ
ਟਰਾਲੀ ਤਾਂ ਜਾਂਦੇ ਜਾਂਦੇ ਮੁੜੇ ਸੀਗੀ।
ਢੋਲ ਦੇ ਢੱਕਣ ਅੜਿਆ ਹੋਇਆ ਬਿੰਦਰਾ?
ਹੈਂ?
ਢੋਲ ਦਾ ਢੱਕਣ ਅੜਿਆ ਹੋਇਆ।
ਅੜਿਆ ਹੋਇਆ। ਇਹ ਨਿਕਲ ਮਾਰ ਦੇ।
ਹਾਏ ਹਾਏ। ਚਲੋ ਜੀ, ਹੁਣ ਮੈਂ ਨਹਾਉਣੀ ਆ ਪਹਿਲਾਂ, ਕਿਰਚ ਕਿਰਚ ਹੋਈ ਜਾਂਦੀ ਆ, ਅਕਲਕਾਨੀ ਆਉਂਦੀ ਆ। ਐਂ ਤਾਂ ਮੈਂ ਤੁਹਾਨੂੰ ਰਸੋਈ 'ਚ ਤਾਂ ਵੜਿਆ ਹੀ ਨਹੀਂ ਜਾਂਦਾ। ਕਮਰੇ ਖੋਲ੍ਹਦੀ ਆਪਾਂ, ਪੜਦਾ ਭਰੀ ਪਈ ਆ ਇਹਨਾਂ 'ਚ ਵੀ, ਤੇ ਬਹੁਤ ਔਖਾ ਹੈ। ਕਹਿੰਦੇ ਨੇ ਬੱਚੇ ਬਾਹਰ ਜਾ ਕੇ ਸਟਰਗਲ ਕਰਦੇ ਨੇ, ਉਰੇ ਵੀ ਬਹੁਤ ਔਖਾ ਹੈ ਜੀ, ਜਿਹਨੇ ਕੁਛ ਕਰਨਾ, ਜਿਹੜਾ ਮਿਹਨਤ ਕਰਦਾ ਹੈ ਨਾ। ਮੈਂ ਪਹਿਲੀ ਵਾਰ ਜ਼ਿੰਦਗੀ 'ਚ ਇੰਨੀ ਹਨੇਰੀ 'ਚ ਫਸੀ ਹਾਂ, ਕਦੇ ਨਹੀਂ ਫਸੇ ਤੀ ਅਸੀਂ, ਕਿਤੇ ਜਾਂਦੇ ਨਹੀਂ ਤੀ ਨਾ। ਬਹੁਤ ਡਰ ਲੱਗਿਆ ਅੱਜ ਤਾਂ। ਪਰਮਾਤਮਾ ਨੇ ਬਸ ਸੁੱਖ ਸਾਂਦ ਨਾਲ ਘਰੇ ਭੇਜ ਤੇ, ਪਰ ਆਸ ਨਹੀਂ ਤੀ। ਮੈਂ ਤਾਂ ਐਂ ਸੋਚਦੀ ਤੀ ਵੀ ਜੇ ਸੁਨਾਮ ਤੱਕ ਪਹੁੰਚ ਜੀ ਉਹੀ ਬਹੁਤ ਆ। ਸੁਨਾਮ ਤੋਂ ਤਾਂ ਚੱਲ ਕੋਈ ਸੌ ਹੱਲ ਹੋ ਜਾਂਦਾ ਹੈ ਨਾ, ਉੱਧਰ ਆਪਾਂ ਨੂੰ ਕੋਈ ਹੁੰਦਾ ਨਹੀਂ, ਔਖਾ ਹੋ ਜਾਂਦਾ। ਫੇਰ ਚੱਲ ਸੁਨਾਮ ਆ ਕੇ ਮੀਂਹ ਆ ਗਿਆ, ਉਹਦੇ ਨਾਲ ਰੇਤਾ ਉਤਰ ਗਿਆ, ਇੰਨੀ ਭੈੜੀ ਤੂਫਾਨ ਤੀ, ਬਹੁਤ ਬੁਰਾ ਹਾਲ। ਪਰ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਘਰੇ ਪਹੁੰਚ ਗਏ ਜੀ। ਸਾਡੀ ਸਕੂਟਰੀ ਨੂੰ ਐ ਚੱਕ ਚੱਕ ਮਾਰਦੀ ਤੀ ਹਵਾ, ਪੈਰ ਲਾ ਲਾ ਕੇ ਖੜ੍ਹਾਈ ਹੋਈ ਮਸਾਂ ਸਕੂਟਰੀ। ਬਹੁਤ ਜ਼ਿਆਦਾ ਤਾਂ ਹਜੇ ਇੰਨੀ ਕੁ ਬਚਤ ਰਹਿ ਗਈ ਵੀ ਮੇਰੇ 'ਚ ਵੇਟ ਜ਼ਿਆਦਾ ਤੀ, ਹਸਪ੍ਰੀਤ ਦਾ ਤਾਂ ਬੁਰਾ ਹਾਲ ਤੀ। ਤੇ ਮੈਂ ਤਾਂ ਇਹਦੇ ਨਾਲ ਲੜਦੀ ਹਾਂ ਵੀ ਕਈ ਵਾਰ ਆਪਾਂ ਨੂੰ ਇਹੋ ਜਿਹੀ ਐਮਰਜੈਂਸੀ ਪੈ ਜਾਂਦੀ ਹੈ, ਵੇਟ ਤਾਂ ਵਧਾ ਲਓ ਮਾੜਾ ਮੋਟਾ। ਤਾਂ ਕਰਕੇ ਜੇ ਕਿਤੇ ਇਕੱਲੀ ਹੁੰਦੀ, ਇਹਨੂੰ ਨਹੀਂ ਪਹੁੰਚਣ ਦਿੰਦੀ ਤੀ ਹਨੇਰੀ, ਬਹੁਤ ਬੁਰਾ ਹਾਲ ਤੀ, ਤਾਂ ਮੈਂ ਹੀ ਲੈ ਆਈ। ਕੁਛ ਪਹਿਲਾਂ ਜਾਂਦੇ ਹੋਏ ਤਾਂ ਮੇਰਾ ਸਰੀਰ ਵੀ ਆਈ ਨਹੀਂ ਤੀ, BP ਘਟਿਆ ਪਿਆ ਤੀ। ਬਸ ਫੇਰ ਤਾਂ ਐਂ ਹੋ ਗਿਆ ਵੀ ਇੱਕਦਮ ਘਰੇ ਵਗ ਜੀ, ਨਾਲੇ ਘਰੇ ਟੈਨਸ਼ਨ ਵੀ ਇੰਨੀ ਹਨੇਰੀ ਆ, ਨਹੀਂ ਪਤਾ ਕੀ ਹੋਇਆ ਹੋਊ, ਹੈ ਨਾ। ਚਲੋ ਜੀ, ਪਰਮਾਤਮਾ ਨੇ ਫੇਰ ਵੀ ਕੱਖ ਰੱਖ ਤੇ ਟਾਈਮ ਨਾਲ ਘਰੇ ਆ ਗਏ, ਪਰ ਆਸ ਬਿਲਕੁਲ ਨਹੀਂ ਤੀ ਅੱਜ ਤਾਂ ਮੈਨੂੰ ਐਂ ਤੀ ਵੀ ਆਪਾਂ ਘਰੇ ਪਹੁੰਚਦੇ ਨਹੀਂ। ਤੇ ਹੁਣ ਮੈਂ ਨਹਾ ਲਾਂ, ਰੇਤਾ ਬਹੁਤ ਬੁਰਾ ਹਾਲ ਹੋਇਆ ਪਿਆ। ਫੇਰ ਹਸਪੀਟਲ ਮੰਡੀ ਪਈ ਆ ਨਹਾਉਣ, ਤੇ ਨਹਾ ਕੇ ਨਾ ਫੇਰ ਆਪਾਂ ਬਣਾਉਂਦੇ ਹਾਂ ਜੀ ਭਾਂਡੇ ਮਾਂਜ ਕੇ। ਭੁੱਖ ਭੁੱਖ ਲੱਗੀ ਪਈ ਹੈ ਸਾਰਿਆਂ ਨੂੰ, ਕੁਛ ਨਹੀਂ ਖਾਧਾ, 2 ਵਜੇ ਦੀ ਚਾਹ ਪੀਤੀ ਹੋਈ ਹੈ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਾਡੀ ਕਣਕ ਕੁਛ ਮੰਡੀ 'ਚ ਪਈ ਹੈ, ਕੁਛ 3 ਕਿੱਲੇ ਵੱਢਣ ਵਾਲੇ ਰਹਿ ਗਏ। ਪਤਾ ਨਹੀਂ ਸਵੇਰੇ ਕਾਹਦੇ ਵਾਸਤੇ ਉਹਨੂੰ ਛੱਡਤਾ, ਮਸ਼ੀਨ ਆਈ ਵਾਈ ਮੋੜਤੀ। ਕਹਿੰਦੇ ਸ਼ਾਮ ਨੂੰ ਵੱਢਾਂਗੇ, ਸ਼ਾਮ ਨੂੰ। ਆਹ ਦੇਖ ਲਓ, ਰੱਬ ਨੇ ਇੰਨਾ ਗਿੱਲਾ ਪੀਣਾ ਪਾਤਾ। ਰੱਬ ਵੀ ਬਹੁਤ ਇੱਕ ਦਿਨ ਨਹੀਂ ਲੰਘਣ ਦਿੰਦਾ, ਇੱਕ ਦਿਨ ਨਹੀਂ ਲੰਘਣ ਦਿੰਦਾ। ਕੀ ਕਰੀਏ, ਬਹੁਤ ਮੁਸ਼ਕਲ ਹੋਈ ਪਈ ਹੈ। ਤੇ ਵਾਹਣ ਵੀ ਠੇਕੇ ਵਾਲਾ ਰਹਿ ਗਿਆ ਵੱਢਣ ਵਾਲਾ, ਹੈ ਨਾ, ਵੀ ਉਹਨੂੰ ਤੁਸੀਂ ਪਹਿਲਾਂ ਵੱਢ ਲਓ। ਬਸ ਜਿਹੜੇ ਪਰਮਾਤਮਾ ਨੇ ਉਸੇ ਨੂੰ ਸੋਚ ਹੈ ਜੀ, ਆਪਾਂ ਤਾਂ ਊਂ ਹੀ ਉਹ ਕਰੀ ਜਾਂਦੇ ਹਾਂ। ਚਲੋ, ਹਜੇ ਵੀ ਸੁੱਖ ਸਾਂਦ ਰਹੇ ਪਰਮਾਤਮਾ, ਹਜੇ ਵੀ ਠੀਕ ਠਾਕ ਹੈ। ਚੱਲ ਕੋਈ ਨਾ, ਇੱਕ ਦਿਨ ਕੱਲ੍ਹ ਨੂੰ ਹਵਾ ਲੱਗ ਜੂ, ਪਰਸੋਂ ਨੂੰ ਵੱਢੀ ਜੂ, ਪਰ ਬਾਹਲਾ ਜ਼ਿਆਦਾ ਨਾ ਉਹ ਕਰੇ। ਤੇ ਕਰੋ ਜੀ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।